ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਬਲਵੀਰ ਸਿੰਘ ਭੋਲਾ ਸਰਦਾਰ ਬਲਵੀਰ ਸਿੰਘ ਭੋਲਾ ਸਰਦਾਰ ਬੋਲੇ ਸੋ ਨਿਹਾਲ।
ਜਿੰਦਾਬਾਦ। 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 यूपी बिहार का नारा है, यूपी ਬਿਹਾਰ का नारा है।
ਭੋਲਾ ਸਿੰਘ हमारा है।
हमारा नेता कैसा हो?
ਭੋਲੇ ਪ੍ਰਧਾਨ जैसा हो।
हमारा नेता कैसा हो?
ਭੋਲੇ ਪ੍ਰਧਾਨ जैसा हो।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਮੇਰੇ ਇੱਥੇ ਆਉਣ ਤੇ ਇੰਨਾ ਇਕੱਠ ਦੇਖ ਕੇ ਮੈਂ, ਕਿਉਂ ਮੈਨੂੰ ਪਤਾ ਹੈ, ਹੁਣ ਤਿੰਨ ਚਾਰ ਪ੍ਰੋਗਰਾਮ ਇੱਥੇ ਕਰਕੇ ਆਇਆ, ਜਗਿਆਣੇ ਕਰਕੇ ਆਇਆ, ਸ਼ੇਰਪੁਰ ਕਰਕੇ ਆਇਆ, ਕਈ ਜਗ੍ਹਾ ਜਾ ਕੇ ਆਇਆ। ਤੋਂ ਬਿੱਲੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਮੇਰੇ ਮਗਰ ਪੈ ਗਿਆ, ਜਲਦੀ ਆ, ਜਲਦੀ ਆ। ਮੈਂ ਕਿਹਾ ਆਉਂਦੇ ਆਉਂਦੇ, ਕੋਈ ਗੱਲ ਨਹੀਂ, ਆਪਣੇ ਘਰੇ ਆਉਣਾ ਵਾ। ਮੈਂ ਇਹੀ ਬੇਨਤੀ ਕਰੂੰਗਾ, ਸਾਡੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਆਪਣਾ ਐਮਐਲਏ ਆ ਸ਼੍ਰੀਮਤੀ ਰਜਿੰਦਰਪਾਲ ਕੌਰ ਜੀ ਛੀਨਾ। ਜੇ ਤੁਸੀਂ ਮੈਨੂੰ ਕੌਂਸਲਰ ਬਣਾਤਾ ਤਾਂ ਤਿੰਨ ਇੰਜਣ ਇਕੱਠੇ ਹੋ ਜਾਣੇ ਨੇ ਟ੍ਰੇਨ ਦੇ। ਆਪਾਂ ਗੱਡੀ ਟ੍ਰੇਨ ਭਜਾ ਕੇ ਲੈ ਜਾਣੀ ਆ, ਕੋਈ ਕੰਮ ਨਹੀਂ ਛੱਡਣਾ, ਹਨੇਰੀ ਲੈ ਲੈਣੀ ਆ ਕੰਮਾਂ ਦੀ। ਜੇ ਤੁਸੀਂ ਇੱਥੇ ਵੋਟ ਖਰਾਬ ਕਰਤੀ, ਕਿਸੇ ਹੋਰ ਨੂੰ ਪਾਤੀ, ਜਿਹੜੇ ਇੱਥੇ ਫਿਰਦੇ ਨੇ, ਕਈ ਲੈਟਰ ਬਾਕਸ ਫਿਰਦਾ, ਕੋਈ ਕੋਈ ਫਿਰਦਾ, ਕੋਈ ਕੈਂਚੀ ਵਾਲਾ ਫਿਰਦਾ। ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਵੀ ਵੋਟ ਪਾਰਟੀ ਨੂੰ ਪਾ ਦਿਓ ਜੇ ਤੁਸੀਂ ਆਪਣੇ ਮੁਹੱਲੇ ਦਾ ਸੁਧਾਰ ਕਰਨਾ। ਮੈਂ ਨਾ ਇੱਥੇ 35 ਸਾਲ ਹੋ ਗਏ, ਮੈਂ ਤਾਂ ਇਹੀ ਕੁ ਕਰਦਾ ਵਾਂ, ਕਿਸੇ ਦਾ ਕੰਮ ਆਪਾਂ ਰੁਕਣ ਨਹੀਂ ਦਿੱਤਾ। ਹੁਣ ਵੀ ਮੈਂ ਕੰਮ ਕਰਾਈ ਜਾਂਦਾ ਵਾਂ। ਤੇ ਆਹ ਮੇਰਾ ਘਰ ਸੀਗਾ, ਬਸ ਤੁਹਾਨੂੰ ਪਤਾ ਹੀ ਆ। ਤੇ ਬਾਕੀ ਗੱਲ ਇਹ ਆ ਵੀ ਗੱਲਾਂ ਦਾ ਬਹੁਤ ਕਰਨ ਨੂੰ ਦਿਲ ਕਰਦਾ ਆ। ਮੇਰੀ ਮੰਮੀ, ਮੇਰੀ ਉਹ ਮਾਸੀ ਬੈਠੀ ਆ, ਮੇਰੇ ਕੰਨੀ ਬਹੁਤ ਦੇਖਦੀ ਕੋਈ ਘੂਰ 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 ਵੀ ਇੱਥੋਂ ਕੋਈ ਵੇਚ ਕੇ ਕੋਈ ਚਲੇ ਗਿਆ ਹੈਂ, ਰੋਣ ਵੀ ਲੱਗ ਜਾਂਦੀ ਆ। ਔਰ ਨਾਲ ਹੀ ਦੋਨੇ ਬੈਠੇ ਰੋਣ ਆਉਂਦੇ ਆ, ਤੂੰ ਭੋਲੇ ਕਿੱਥੇ ਚਲ ਗਿਆ ਵੀ ਛੱਡ ਕੇ, ਇੱਥੇ ਰਹਿਣਾ ਸੀਗਾ। ਚਲੋ, ਦੋ ਮਜਬੂਰੀਆਂ ਹੁੰਦੀਆਂ ਨੇ। ਗੱਲ ਏਦਾਂ ਬਈ, 6 ਨੰਬਰ ਬਟਨ ਆਪਣਾ ਝਾੜੂ ਦਾ ਘਸਾ ਦਿਓ, ਬਟਨ ਦੱਬ ਦੱਬ ਕੇ ਝਾੜੂ ਦੇ ਮੋਹਰ ਲਾਇਓ, ਕਿਸੇ ਹੋਰ ਪਾਰਟੀ ਦੇ ਨਾ ਲਾਇਓ। ਜੇ ਲਾਓਗੇ ਪਛਤਾਓਗੇ, ਕਿਉਂ ਉਹਨਾਂ ਕੋਲ ਕੰਮ ਨਹੀਂ ਹੋਣਾਗਾ। ਪਹਿਲਾਂ ਇੱਥੇ 10 ਸਾਲ ਐਮਐਲਏ ਰਹੇ ਨੇ, ਕੋਈ ਵੀ ਹੱਥ ਖੜਾ ਕਰਕੇ ਕਹਿ ਦੇਵੇ ਕਿ ਇੱਥੇ ਇੱਟ ਵੀ ਲਾਈ ਉਹਨਾਂ ਨੇ ਆ ਕੇ? ਲਵਾਈ ਕਿਸੇ ਨੇ ਇੱਟ? ਕਿਸੇ ਨੇ ਇੱਟ ਨਹੀਂ ਲਵਾਈ। ਠੀਕ ਆ, ਇਸ ਕਰਕੇ ਮੈਂ ਕਹਿਣਾ ਵੀ ਗਲਤੀ ਨਾ ਕਰਿਓ।
ਵੋਟ ਪਾਓ ਆਮ ਆਦਮੀ ਪਾਰਟੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਪਾਓ, ਸਾਡੇ ਸੁਰਿੰਦਰਪਾਲ ਕੌਰ ਜੀ ਛੀਨਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਜੋ ਬਾਕੀ ਮੈਂ ਬੋਲਣਾ ਤਾਂ ਆਉਂਦਾ ਨਹੀਂ, ਮੈਂ ਬੋਲ ਦਿੱਤਾ ਫਿਰ ਵੀ।
ਆਮ ਆਦਮੀ ਪਾਰਟੀ, ਆਦਮੀ ਪਾਰਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਅਸੀਂ ਵੋਟ ਸਾਡੇ ਇਲਾਕੇ ਦੀ ਇੱਕ ਇੱਕ ਵੋਟ ਉਹਨਾਂ ਨੂੰ ਜਾਊਗੀ ਤੇ ਅਸੀਂ ਵੋਟ ਇਸ ਕਰਕੇ ਨਹੀਂ ਪਾਣੀ ਵੀ ਉਹ ਆਮ ਆਦਮੀ ਪਾਰਟੀ ਤੋਂ ਖੜੇ ਨੇ। ਅਸੀਂ ਵੋਟ ਇਸ ਕਰਕੇ ਪਾਣੀ ਹੈ ਕਿ ਉਹ ਸਾਡਾ ਭਰਾ, ਸਾਡਾ ਵੱਡਾ ਭਰਾ ਸਾਡੇ ਵਿੱਚੋਂ ਉੱਠ ਕੇ ਅੱਜ ਉਹ ਉਚਾਈਆਂ ਤੇ ਪਹੁੰਚ ਰਿਹਾ, ਸਾਡਾ ਫਖਰ ਦੇ ਨਾਲ ਸਿਰ ਉੱਚਾ ਹੋ ਰਿਹਾ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਨੇ ਸਾਰਿਆਂ ਨੇ ਇਹਨਾਂ ਨੂੰ ਵੱਧ ਤੋਂ ਵੱਧ ਬਹੁਮਤ ਦੇ ਨਾਲ ਜਿਤਾਉਣਾ, ਵਿਰੋਧੀਆਂ ਦਾ ਮੂੰਹ ਬੰਦ ਕਰਨਾ ਹੈ। ਔਰ ਜਿੰਨੇ ਹੀ ਪਿਆਰ ਦੇ ਨਾਲ ਮੈਂ ਇਹਨਾਂ ਨੂੰ ਇੱਥੇ ਲੈ ਕੇ ਆਇਆ ਔਰ ਇੰਨੇ ਹੀ ਪਿਆਰ ਦੇ ਨਾਲ ਇਹ ਦੁਬਾਰਾ ਆਉਣ ਤੇ ਮੈਨੂੰ ਕਹਿਣ ਕਿ ਗੁਰੂ ਤੇਰੀ ਗਲੀ ਦੇ ਵਿੱਚ ਉਹਨਾਂ ਨੂੰ ਸਭ ਤੋਂ ਵੱਧ ਵੋਟਾਂ ਪਈਆਂ ਨੇ। ਔਰ ਫਿਰ ਅਸੀਂ ਕੰਮ ਇਹਨਾਂ ਨੂੰ ਦਬਕੇ ਨਾਲ ਕਰਾਵਾਂਗੇ ਕਿ ਵੱਡਾ ਭਾਈ ਹੈ ਸਾਡਾ। ਵੀ ਜਿਹੜੀ ਸੀਵਰੇਜ ਦੀ ਸਮੱਸਿਆ ਇਹ ਤੁਹਾਡੇ ਹੱਥੋਂ ਕਰਾਉਣੀ ਆ ਅਸੀਂ। ਇੱਕ ਸਾਡੀ ਇਹ ਸਾਹਮਣੇ ਵਾਲੀ ਗਲੀ ਆ ਤੇ ਚੋਰ ਉਚੱਕੇ ਘੁੰਮਦੇ ਨੇ ਕਿਉਂਕਿ ਇੱਥੇ ਲਾਈਟ ਇੱਕ ਵੀ ਨਹੀਂ ਹੈਗੀ ਸਾਡੀ ਗਲੀ ਦੇ ਵਿੱਚ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਦੋ ਚਾਰ ਲਾਈਟਾਂ ਅਗਰ ਸਟਰੀਟ ਲਾਈਟਾਂ ਲੱਗ ਜਾਣ ਤਾਂ ਬਹੁਤ ਵਧੀਆ ਗੱਲ ਹੋ ਜਾਊਗੀ। ਬਾਕੀ ਸਾਨੂੰ ਕਿਸੇ ਚੀਜ਼ ਦੀ ਕਹਿਣ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਇਸ ਇਲਾਕੇ ਤੋਂ ਗਏ ਨੇ, ਇਹਨਾਂ ਨੂੰ ਪਤਾ ਸਾਡੇ ਇਲਾਕੇ ਦੇ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਕੀ ਕੀ ਅਸੀਂ ਕਰਨਾ ਜਾਂ ਕੀ ਕੀ ਕਰਾਉਣਾ। ਧੰਨਵਾਦ ਜੀ।
ਆਪਣੇ ਵਾਰਡ ਦੇ ਵਿੱਚ ਆਏ ਹੋ, ਪੁਰਾਣੇ ਤੁਹਾਡੇ ਇੱਥੇ ਰਹਿ ਰਹੇ ਉੱਥੋਂ ਦੇ, ਇੱਥੋਂ ਦੇ ਵਾਰਡ ਵਾਸੀਆਂ ਨੂੰ ਵੋਟਾਂ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰਾ ਨਾਮ ਹੈ ਸਰਦਾਰ ਬਲਬੀਰ ਸਿੰਘ ਭੋਲਾ, ਆਮ ਆਦਮੀ ਪਾਰਟੀ, ਹਲਕਾ ਦੱਖਣੀ, ਵਾਰਡ ਨੰਬਰ 32, ਪੰਜਾਬ। ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਡੀ ਐਮਐਲਏ ਰਜਿੰਦਰਪਾਲ ਕੌਰ ਛੀਨਾ ਜੀ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ, ਮੇਰੀ ਟਿਕਟ ਝੋਲੀ 'ਚ ਪਾਈ। ਦੇਖੋ, ਮੈਂ ਇਹਨਾਂ ਦਾ ਮੈਂ ਹੈ ਹੀ ਨਹੀਂ ਸੀਗਾ ਵੀ ਉਹਨਾਂ ਨੇ ਦੇਖੋ ਮੈਨੂੰ ਟਿਕਟ ਦੇ ਕੇ ਮੇਰਾ ਕਿੰਨਾ ਉਹਨਾਂ ਨੇ ਮਾਣ ਕੀਤਾ।
ਪ੍ਰਧਾਨ ਜੀ, ਤੁਹਾਡੇ ਵੱਲੋਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਕੋਈ?
ਹੁੰਗਾਰਾ ਤਾਂ ਤੁਹਾਨੂੰ ਪਤਾ ਹੀ ਆ, ਤੁਸੀਂ ਸਾਡੇ ਨਾਲੇ ਹੁੰਦੇ ਆ, ਤੁਹਾਨੂੰ ਮੈਂ ਕੀ ਦੱਸਾਂ।
ਪ੍ਰਧਾਨ ਜੀ, ਕੁਛ ਵੋਟਰਾਂ ਦੇ ਵਿੱਚੋਂ ਵੋਟਰਾਂ ਵੀ ਕੱਟੀਆਂ ਗਈਆਂ ਹੈ, ਵੋਟਾਂ ਕੱਟੀਆਂ ਗਈਆਂ, ਉਹਨਾਂ ਬਾਰੇ ਤੁਸੀਂ ਕੀ ਹੱਲ ਕਰਨਾ ਜੀ?
ਕੋਈ ਵੋਟਰ ਨਹੀਂ ਕੱਟੀ ਗਈ, ਵੋਟ ਨਹੀਂ ਕੱਟੀ ਗਈ। ਜਿਨ੍ਹਾਂ ਦੀਆਂ ਵੋਟਾਂ ਬੀਐਲਓ ਨੇ ਕੱਟੀਆਂ ਘਰ ਘਰ ਜਾ ਕੇ, ਜਿਨ੍ਹਾਂ ਦੀ ਨਹੀਂ ਵੋਟ ਇੱਥੋਂ ਚਲੇ ਗਏ ਉਹ ਵੋਟ ਕੱਟੀ ਗਈ, ਹੋਰ ਕੋਈ ਵੋਟ ਕੱਟੀ ਨਹੀਂ ਗਈ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵਾਰਡ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਮੈਂ ਤੁਹਾਡਾ ਨਿਮਾਣਾ ਜਿਹਾ ਬੰਦਾ ਵਾਂ, ਤੁਹਾਡਾ ਭਰਾ ਵਾਂ, ਕਿਸੇ ਦਾ ਪੁੱਤ ਲੱਗਦਾ ਵਾਂ, ਤੇ ਤੁਸੀਂ ਵੋਟ ਪਾਓ, ਆਮ ਆਦਮੀ ਪਾਰਟੀ ਨੂੰ ਪਾਓ, ਮੈਨੂੰ ਪਾਓ ਵੋਟ, ਝਾੜੂ ਤੇ ਮੋਹਰ ਲਾਓ ਜੇ ਵਿਕਾਸ ਕਰਾਉਣਾ ਵਾ। ਜੇ ਤੁਸੀਂ ਐਵੇਂ ਕਿਸੇ ਹੋਰ ਨੂੰ ਵੋਟ ਦੇ ਆਪਣੀ ਵੋਟ ਖਰਾਬ ਨਾ ਕਰਿਓ, ਕਿਉਂ ਮੈਂ ਇੱਥੇ, ਮੇਰਾ ਜੰਮਪਲ ਇੱਥੇ ਹੀ ਆ, ਮੈਂ ਇੱਥੇ ਹੀ ਰਹਿਣਾ ਤੇ ਮੇਰੇ ਨਾਲ ਪੂਰੇ ਮਹੱਲਾ ਨਿਵਾਸੀ, ਇਲਾਕਾ ਹਲਕਾ ਦੱਖਣੀ ਸਾਰਾ ਮੇਰੇ ਨਾਲ ਜੁੜਿਆ ਹੋਇਆ ਵਾ। ਮੈਂ ਸਾਰਾ ਧੰਨਵਾਦ ਕਰਦਾ, ਇੱਦਾਂ ਹੀ ਸਾਡੇ ਨਾਲ ਪਿਆਰ ਮੁਹੱਬਤ ਬਣਿਆ ਰਹੇ।